ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤਹਿਸੀਲ ਨਿਹਾਲ ਸਿੰਘ ਵਾਲਾ ਪੈ ਗਈ ਹੈ ਨਾ? ਠੀਕ ਹੈ, ਜਿਹੜਾ ਬਰਨਾਲੇ ਤੋਂ ਨੈਸ਼ਨਲ ਹਾਈਵੇ ਜਾਂਦਾ ਮੋਗੇ ਨੂੰ, ਉਹਦੇ ਉੱਪਰ ਪਿੰਡ ਆ ਗਿਆ ਮਾਛੀਕੇ।
ਹਾਂ, ਵੱਡੇ ਰੋਡ ਤੇ ਹੀ ਹੈ ਜੀ ਮਾਸੀਕੇ ਜੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਬਾਈ ਜੀ।
9463105046,
94631
05046।
05046। ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਜੀ ਆਪਾਂ, ਇਹ ਕਿਹੜਾ ਸੂਆ ਸੂੰਦੀ ਪਈ ਆ?
ਇਹ ਦੂਜੇ ਸੂਏ ਸੂੰਦੀ ਹੈ ਜੀ,
ਠੀਕ ਹੈ, ਦੂਜਾ ਸੂਆ ਹੁਣੇ ਸੂੰਦੀ ਆ। ਇਹ ਆਪਣੀ ਘਰ ਦੀ ਜੰਪਲ ਕੱਟੀ ਆ?
ਘਰ ਦੀ ਹੈ ਜੀ ਆਪਣੀ।
ਠੀਕ ਹੈ, ਇਹ ਆਪ ਤਾਂ ਨਹੀਂ ਪਤਾ ਵੀ ਕਿਹੜੇ ਟੀਕੇ ਟੱਲੇ ਦੀ ਹੈ।
ਇਹ ਮਨੱਤੀ ਦੀ ਕਹਿ ਕੇ ਭਰਾਇਆ ਸੀ ਸਾਡੇ ਤਾਂ ਵੱਡੀ ਮਹਿੰਦੀ ਤੋਂ।
ਠੀਕ ਹੈ, ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਚੋਲਿਆ ਇਹਦਾ?
ਹਾਂ, ਪਹਿਲੇ ਸੂਏ 14.5 ਕਿਲੋ ਦੁੱਧ ਸੀ।
14.5 ਕਿਲੋ ਕਹਿੰਦਾ ਭਾਵ 14 ਕਿਲੋ ਦੁੱਧ ਪਹਿਲੇ ਸੂਏ ਆਪਾਂ ਇਹਦਾ ਚੋਇਆ।
ਬਿਲਕੁਲ।
ਅੱਜ ਇਹਦੇ ਦਿਨ ਕਿੰਨੇ ਰਹਿ ਗਏ ਸੂਣ ਦੇ ਵਿੱਚ?
ਅੱਜ 3 ਦਿਨ ਬਾਕੀ ਹੈ।
ਠੀਕ ਹੈ, 3 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਪਏ ਆ। ਤੇ ਇਹਦੀ ਆਪਾਂ ਚਵਾਈ ਵਗੈਰਾ ਧਾਰਾਂ ਦੀ ਗੱਲ ਕਰੀਏ, ਨਰਮ ਚਵਾਈ ਸੀ ਜਾਂ ਕਰੜੀ ਸੀ?
ਚਵਾਈ ਪੂਰੀ ਪੋਲੀ ਆ, ਭਾਵੇਂ ਜਵਾਕ ਨੂੰ ਚਵਾ ਦਿਓ।
ਠੀਕ ਹੈ, ਠੀਕ ਹੈ ਵੀ
ਮੋਟੀ ਮੋਟੀ ਧਾਰ ਆ, 3 ਮਿੰਟਾਂ ਚੋਂ ਕਰ ਕਰੋ।
ਚੋਣ ਚਵਾ ਦੇ ਬਿਲਕੁਲ ਇੱਕ ਨੰਬਰ ਹਨਾ।
ਫੈਟ ਵੀ 10 ਤੋਂ ਬਾਹਰ ਬਾਹਰ ਆਉਂਦੀ ਹੈ।
ਠੀਕ ਹੈ, ਅੱਜ ਦਿਨ ਸਹੀ ਕਿੰਨੇ ਰਹਿ ਗਏ ਸੂਣ 'ਚ?
3 ਦਿਨ ਰਹਿ ਗਏ ਜੀ।
3 ਦਿਨ ਬਾਕੀ, ਕਹਿੰਦਾ ਭਾਵੇਂ ਇੱਕ ਅੱਧਾ ਦਿਨ ਉੱਪਰ ਥੱਲੇ ਵੀ ਲੈ ਸਕਦੇ ਆ ਲਗਭਗ।
ਹਾਂ, ਉਹ ਜਾਣੀ ਕਿ ਲਿਖਾਈ ਤੌਰ ਤੇ 3 ਦਿਨ ਬਾਕੀ ਹੈ।
ਠੀਕ ਹੈ, ਸੀਮਨ ਯਾਦ ਹੈ ਕਿਹੜਾ ਰਖਾਇਆ?
ਸੀਮਨ ਜਰਾ ਸਾਡੇ ਪਿੰਡ ਦੇ ਡਾਕਟਰ ਦੇ ਭਰਾਇਆ ਹੋਇਆ।
ਰਿੱਕੀ ਡਾਕਟਰ ਦਾ। ਉਹ ਆਪਾਂ ਕਨਫਰਮ ਕਰ ਦਾਂਗੇ ਕਿਹੜਾ ਵੀ ਮੰਨ ਲਓ ਚੰਗਾ ਕਹਿ ਕੇ ਭਰਾਇਆ ਸੀਗਾ।
ਹਾਂ, ਇੱਕ ਹਾਂ, ਕੱਲ੍ਹ ਉਹ ਮੈਨੂੰ ਦੱਸ ਕੇ ਵੀ ਗਿਆ ਸੀ, ਉਹ ਮੇਰੇ ਯਾਦ ਹੀ ਨਹੀਂ ਰਿਹਾ।
ਠੀਕ ਹੈ, ਠੀਕ ਆ। ਬੱਚਾ ਪਿਛਲੀ ਵਾਰ ਦੇ ਦੇ ਹੀ ਆ।
ਹਾਂ, ਪਿਛਲੀ ਵਾਰ ਦੀ ਕੱਟੀ ਇਹਦੀ ਆ।
ਠੀਕ ਹੈ, ਬੱਚੇ ਮੰਨ ਲਓ ਵਧੀਆ ਪਾਉਂਦੀ ਆ।
ਹਾਂ, ਕੱਟੀਆਂ ਹੀ ਦੇ ਦੇ।
ਤੇ ਕੀਮਤ ਇਹਦੀ ਕੀਮਤ ਕੀ ਰੱਖੀ?
ਕੀਮਤ 1.40 ਹੈ ਜੀ।
ਮਾਨ ਤਾਨ ਹੋ ਜਾਊਗਾ
ਮਾਨ ਤਾਨ ਸਵਾ ਦੀ ਮੈਂ ਦੇਣੀ।
ਤੋਰੀ ਵਾਰ ਨੂੰ। ਸੁਬਰਤ ਸਿੰਘ ਮੂੰਹ ਮੱਥਾ ਦੇਖ ਸਕਦੇ, ਇੱਕ ਪਾਸੇ ਥੋੜਾ ਪੋਪੜਾ ਲੱਥਾ ਵਾ ਤੇ।
ਛੋਟੀ ਹੁੰਦੀ ਦਾ ਹੀ ਆ।
ਠੀਕ ਹੈ, ਤੇ ਬਾਕੀ ਜਿੰਦ ਜਾਨ ਬਿਊਟੀ ਵਗੈਰਾ ਰਾਜੀ ਸਮੀ ਬੜੀ ਬਹੁਤ ਆ, ਛੱਡ ਮੇਲੇ ਵਧੀਆ। ਤੇ ਥਣਾ ਦੀ ਗੱਲ ਕਰੀਏ, ਬਿੱਥੀ ਬਹੁਤ ਆ ਮਗਰ ਥਣਾ 'ਚ ਦੇਖੋ।
ਖਾਣ ਪੀਣ ਨੂੰ ਪੂਰੀ ਖੁੱਲੀ ਹੈ, ਜਿਹੜਾ ਕੋਈ ਮਰਜ਼ੀ ਪਾ ਦੋ।
ਠੀਕ ਹੈ, ਗਿੱਠ ਗਿੱਠ ਦੀ ਬਿੱਥੀ ਆ। ਸੋ ਦੇਖੋ ਥਣ ਪੂਰੇ ਚੰਗੇ ਸਾਫ ਨੇ, ਬਾਕੀ ਥਣ ਹੀ ਦੱਸਦਾ ਕਿ ਚਵਾਈ ਵਾਲਾ, ਮੋਟੀ ਚਵਾਈ ਵਾਲਾ ਥਣ ਹੈਗਾ। ਤੇ ਮੇਨ ਗੱਲ ਆਪਾਂ ਦੇਖੀਏ ਚਾਹ ਤੇ ਕੁੰਬੜਾ ਵਗੈਰਾ ਜਮਾਂ ਨਹੀਂ ਹੈਗਾ ਝੋਟੀ ਦੇ ਉੱਪਰ, ਇਹ ਨਹੀਂ ਗੱਲ ਵੀ ਮੂਹਰੋਂ ਭਾਰੀ ਆ ਤੇ ਕੱਦ ਕਾਠ ਵੀ ਬਹੁਤ ਜ਼ਿਆਦਾ ਆ। ਕੀਮਤ 1,40,000 ਰੁਪਿਆ, 1,25,000 ਦੀ ਜੈਸ ਔਰ ਨੋ ਵੀਰ ਕਹਿੰਦਾ ਦੇਣੀ ਆ, 1.25 ਲੱਖ ਦੀ ਕਹਿੰਦਾ ਭਾਵ। ਹੁਣ ਦੂਜਾ ਸੂਆ ਸੂਣ ਨੂੰ ਲਗਭਗ ਤਿਆਰੀ ਦੇ ਵਿੱਚ ਹੈਗੀ ਤੇ ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ ਕਿਸੇ ਗੱਲ ਦੀ?
ਕੋਈ ਉਹ ਜਿਹੀ ਕੋਈ ਸ਼ਿਕਾਇਤ ਨਹੀਂ।
ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
9463105046।
ਠੀਕ ਹੈ, ਸੋ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।